ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਹ ਤਾਂ ਤੁਹਾਨੂੰ ਪਤਾ ਹੀ ਕਿ ਆਪਸ ਦੇ ਵਿੱਚ ਭੈਣ ਭਰਾਵਾਂ ਦਾ ਕਿੰਨਾ ਪਿਆਰ ਹੁੰਦਾ ਹੈ ਅਤੇ ਭੈਣ ਭਰਾ ਬਚਪਨ ਦੇ ਵਿੱਚ ਲੜਦੇ ਵੀ ਬਹੁਤ ਜ਼ਿਆਦਾ ਨੇ ਅਤੇ ਜਾਨ ਤੋਂ ਵੱਧ ਕੇ ਇੱਕ ਦੂਜੇ ਨੂੰ ਪਿਆਰ ਵੀ ਕਰਦੇ ਨੇ। ਅਤੇ ਇਹ ਤਾਂ ਤੁਹਾਨੂੰ ਪਤਾ ਹੀ ਕਿ ਜਦੋਂ ਭੈਣ ਵੱਡੀ ਹੋ ਜਾਂਦੀ ਹੈ ਤੇ ਰੀਤ ਮੁਤਾਬਕ ਉਸ ਨੂੰ ਵਿਆਹ ਕਰਵਾ ਕੇ ਦੂਸਰੇ ਘਰ ਜਾਣਾ ਹੀ ਪੈਂਦਾ ਹੈ। ਅਤੇ ਇਸ ਵੀਡੀਓ ਵਿੱਚ ਨਾ ਤੁਸੀਂ ਭੈਣ ਅਤੇ ਦੋ ਭਰਾਵਾਂ ਦਾ ਪਿਆਰ ਦੇਖ ਸਕਦੇ ਹੋ ਅਤੇ ਜਿਸ ਦਿਨ ਭੈਣ ਦਾ ਵਿਆਹ ਹੁੰਦਾ ਹੈ ਤੇ ਉਹ ਆਪਣੇ ਭਰਾਵਾਂ ਨੂੰ ਇੱਕ ਅਜਿਹੀ ਗੱਲ ਕਹਿੰਦੀ ਹੈ ਤੇ ਉਹ ਸੁਣ ਕੇ ਨਾ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਅਤੇ ਅੱਗੇ ਤੁਸੀਂ ਇਸ ਵੀਡੀਓ ਨੂੰ ਦੇਖੋ, ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਮੇਰੀ ਗੱਲ ਸੁਣੋ, ਇੱਧਰ ਆਓ। ਜਦੋਂ ਮੇਰੀ ਡੋਲੀ ਤੁਰਨੀ ਆ ਨਾ, ਤੁਸੀਂ ਐਦਾਂ ਰੋਣਾ, ਐਦਾਂ ਰੋਣਾ ਕਿ ਜਿੱਦਾਂ ਲੱਗੇ ਕਿ ਪਤਾ ਨਹੀਂ ਤੁਸੀਂ ਲੁੱਟੇ ਗਏ ਜੇ। ਸਾਰੀ ਬਰਾਤ ਨੂੰ ਐਦਾਂ ਲੱਗਣਾ ਚਾਹੀਦਾ ਕਿ ਭੈਣ ਦਾ ਤੇ ਭਰਾ ਦਾ ਇੰਨਾ ਪਿਆਰ ਹੀ ਨਾ ਕਿਤੇ। ਐਦਾਂ ਰੋਣਾ, ਐਦਾਂ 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 ਕਰਕੇ ਰੋਣਾ ਜੀ। ਹਾਂ, ਆਵਾਜ਼ ਮੈਨੂੰ ਸੁਣਨੀ ਚਾਹੀਦੀ ਦੂਰ ਤੱਕ। ਜੇ ਨਾ ਰੋਏ ਨਾ, ਮੈਂ ਨਹੀਂ ਜੇ ਡੋਲੀ ਚੜਨਾ, ਮੈਂ ਵਾਪਸ ਹੀ ਮੋੜਨਾ। ਫੇਰ ਨਾ ਮੈਨੂੰ ਕਿਹੋ ਤੁਹਾਡਾ ਮੈਨੂੰ ਨਹੀਂ ਪਤਾ ਜਿਹੜਾ ਖਰਚਾ ਹੋਇਆ ਹੋਇਆ ਰਵੇ। ਜੇ ਮੈਨੂੰ ਤੁਹਾਡੇ ਰੋਣ ਦੀਆਂ ਆਵਾਜ਼ਾਂ ਨਾ ਆਈਆਂ, ਦੋਵੇਂ ਜਣੇ ਸੁਣ ਲਓ, ਉੱਚੀ ਉੱਚੀ ਰੋਣਾ ਜੇ, ਬਾਗਾ ਪਾੜ ਪਾੜ ਕੇ ਰੋਣਾ ਜੇ। ਰੋ ਕੇ ਦਿਖਾਓ। ਵੈਰੀ ਗੁੱਡ। ਐਦਾਂ ਰੋਣਾ ਜੇ ਸਾਰਿਆਂ ਨੇ, ਠੀਕ ਹੈ ਨਾ? ਪਤਾ ਲੱਗੇ ਕਿ ਘਰ 'ਚ ਕੁੜੀ ਜਾਂਦੀ।
ਸੋ ਦੋਸਤੋ, ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।